ਪਲੀਜ਼ ਐਸ.ੀ.ਪੀ. ਸਾਹਿਬ ਨੂੰ ਮਿਲ ਲਿਆ ਹੋਇਆ ਤੇ ਲਾਅ ਐਂਡ ਆਰਡਰ ਦਾ ਕਾਫੀ ਇਸ਼ੂ ਹੋਇਆ ਕਿਉਂਕਿ ਕੱਲ ਵੀ ਹਮਲਾ ਹੋਇਆ ਹੈ। ਪੁਲਿਸ ਨੂੰ ਮਿਲਿਆ ਸੀਪੀ ਸਾਹਿਬ ਨੂੰ ਕਿ ਕੱਲ੍ਹ ਬਤਿਹੇ ਤੇ ਲਾਅ ਐਂਡ ਆਰਡਰ ਦਾ ਕਾਫੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਦੇਖੋ ਜੀ ਜਦੋਂ ਦੀ ਸਰਕਾਰ ਬਦਲੀ ਹੈ ਪੰਜਾਬ ਭਰ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਦਟੈਸਨੈਸ ਹੋ ਚੁੱਕਿਆ ਹੈ। ਕਦੀ ਜ਼ਿੰਦਗੀ 'ਚ ਪਹਿਲਾਂ ਨਹੀਂ ਸੀ ਸੁਨਿਆ ਕਿ ਬੰਦਾ ਵੀ ਦੁਕਾਨ ਤੇ ਕੰਮ ਕਰ ਰਿਹਾ ਤੇ ਉਹਦੀ ਦੁਕਾਨ ਦੇ ਵਿੱਚ ਵੜ ਕੇ ਪਹਿਲਾਂ ਅਗਲਿਆਂ ਨੇ ਗੋਲੀ ਚਲਾਉਣ ਦੀ ਟਰਾਈ ਕੀਤੀ ਮਿਸ ਹੋ ਗਿਆ ਵੈਪਨ ਪੌਣੇ ਘੰਟੇ ਬਾਅਦ ਉਹ ਫੇਰ ਦੁਬਾਰਾ ਆਏ ਔਰ ਗੋਲੀਆਂ ਚਲਾ ਕੇ ਗਏ ਇਸੇ ਤਰ੍ਹਾਂ ਦੀ ਇੱਕ ਵਾਰਦਾਤ ਅੰਮ੍ਰਿਤਸਰ ਦੇਖਣ ਨੂੰ ਮਿਲੀ 2 ਦਿਨ ਪਹਿਲਾਂ ਸੋ ਇਹ ਇੱਕ ਆਮ ਲੋਕਾਂ ਦੇ ਰੋਜ਼ਮਰਹ ਦੀ ਜ਼ਿੰਦਗੀ ਦੇ ਵਿੱਚ ਇਹ ਗੱਲਾਂ ਆਮ ਹੋ ਗਈਆਂ ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੱਥ ਬੰਨ ਕੇ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਪਲੀਜ਼ ਇਹਦੇ ਵੱਲ ਧਿਆਨ ਦਿੱਤਾ ਜਾਵੇ ਨਹੀਂ ਤਾਂ ਨਾ ਤਾਂ ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਚ ਲੋਕ ਸੁਰੱਖਿਤ ਨਹੀਂ ਸਰਕਾਰ ਕਰ ਕੀ ਰਹੀ ਹੈ ਮੈਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਸਾਰੀ ਕਾਂਗਰਸ ਮਿਲ ਕੇ ਆਈ ਹੈ ਜਿੰਨੇ ਵੀ ਐਕਐਮਐਲਏਜ਼ ਨੇ ਮੇਰੇ ਨਾਲ ਖੜੇ ਸੰਜੀਤ ਤਲਵਾਰ ਜੀ ਨੇ ਡਾਬਰ ਜੀ ਨੇ ਬੈਂਸ ਵੀਰ ਜੀ ਨੇ ਸੁਨਦੀਪ ਵੀਰ ਜੀ ਨੇ ਸਾਰੀ ਕਾਂਗਰਸ ਇਕੱਠੀ ਹੋ ਕੇ ਅੱਜ ਲੁਧਿਆਣਾ ਦੀ ਪੁਲਿਸ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਆਈ ਹੈ ਤੇ ਉਹਨਾਂ ਨੇ ਬੇਨਤੀ ਕੀਤੀ ਹੈ ਔਰ ਉਹਨਾਂ ਨੇ ਸਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਤੇ ਨੱਥ ਪਾਈ ਜਾਵੇਗੀ ਔਰ ਇਸ ਤਰ੍ਹਾਂ ਦੇ ਜਿੰਨੇ ਅਸੇਲੈਂਟਸ ਹੈਗੇ ਨੇ ਰਾਤ ਉਹਨਾਂ ਦਾ ਇਨਕਾਊਂਟਰ ਵੀ ਹੋਇਆ ਹੈ ਪੁਲਿਸ ਨੇ ਟਾਈਮਲੀ ਉਸ ਚੀਜ਼ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਇਸ ਤਰ੍ਹਾਂ ਦੇ ਵਾਰਦਾਤਾਂ ਹੁੰਦੀਆਂ ਕਿਉਂ ਹੈ ਕਿਉਂਕਿ ਲੋਕਾਂ ਦੇ ਦਿਲਾਂ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਲੋਕ ਹੈ ਨਾ ਉਹਨਾਂ ਦੇ ਦਿਲ ਦੇ ਵਿੱਚ ਕੋਈ ਕੋਈ ਡਰ ਭਾਵ ਨਹੀਂ ਹੈਗਾ ਉਹਨਾਂ ਨੂੰ ਪਤਾ ਹੈ ਕਿ ਜੇ ਕੁਝ ਵੀ ਕਰਾਂਗੇ ਤਾਂ ਸਾਨੂੰ ਕੁਝ ਨਹੀਂ ਹੋਣ ਵਾਲਾ ਅਸੀਂ ਛੁੱਟ ਜਾਾਂਗੇ ਹਰੇਕ ਕਿਸ ਕੰਮ ਤੋਂ ਮੈਂ ਜਤਨੀ ਮੈਂ ਪਹਿਲਾਂ ਉੱਥੇ ਹੀ ਜਾਣਾ ਸੀ ਅਸੀਂ ਸਭ ਨੇ ਪਰ ਉਹਦੀ ਸਰਜਰੀ ਚੱਲ ਰਹੀ ਹੈ ਉਸ ਲੜਕੇ ਦੀ वेट ਕਰ ਰਹੇ 1 ਘੰਟਾ ਲੱਗਣਾ ਹੈ 2 ਵਜੇ ਉਹਦੀ ਸਰਜਰੀ ਖਤਮ ਹੋਏਗੀ ਅਸੀਂ ਸਾਰੇ ਉੱਥੇ ਜਾ ਰਹੇ ਹਾਂ ਹਾਂਜੀ ਹਾਂਜੀ ਇਹ ਤੋਂ ਪਹਿਲਾਂ ਵੀ ਮਿਲੇ ਆ ਤੇ 2 ਵਜੇ ਸਰਜਰੀ ਖਤਮ ਹੋਣੀ ਹੈ ਅਸੀਂ ਸਭ ਨੇ ਸਾਰਿਆਂ ਨੇ ਉੱਥੇ ਜਾਣਾ ਹੈ ਤੋਂ ਅਲੱਦਾ ਹੈ ਕਿ ਫਿਰ ਤਾਂ ਨਹੀਂ ਕੱਲ ਮਿਰਦਾ ਬੁਧਾਇਆ ਸੀ ਉੱਥੇ ਬੈਸਨ ਤੇ ਉਹ ਵੀ ਕਹਿੰਦੇ ਲੈਂਡ ਆਰਡਰ ਆਫਰੀਕਾ ਨੂੰ ਕੋਈ ਥੈਂਕ ਯੂ ਦੇਖੋ ਸਰਕਾਰ ਤੋਂ ਸੰਭਲ ਨਹੀਂ ਰਿਹਾ ਸਰਕਾਰ ਤੋਂ ਇਸ ਸਥਿਤੀ ਸੰਭਲ ਨਹੀਂ ਰਹੀ ਸਰਕਾਰ ਚਲਾਉਣੀ ਨਹੀਂ ਆ ਰਹੀ ਔਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਪੂਰੇ ਪੰਜਾਬ ਦੇ ਵਿੱਚ ਕਦੀ ਦੇਖਣ ਨੂੰ ਨਹੀਂ ਸੀ ਮਿਲੀਆਂ ਜੋ ਅੱਜ ਸਾਨੂੰ ਜਦੋਂ ਦੀ ਇਹ ਸਰਕਾਰ ਬਦਲੀ ਹੈ ਇਹ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਸੁਣਨ ਨੂੰ ਮਿਲ ਰਿਹਾ ਇਹ ਆਮ ਗੱਲ ਹੋ ਗਈ ਹੈ ਜੀ ਇੱਕ ਕਿਸਾਨਾਂ ਲਈ ਕਾਫੀ ਚੱਲ ਰਿਹਾ ਕਿ ਕਿਸਾਨਾਂ ਨੇ ਜਿਹੜੀ ਨੈਸ਼ਨਲ ਹਾਈਵੇ ਜਮੀਨ ਸੀ ਜਿਹੜੀ ਕੋਈ ਕਿਤੇ ਆਪਣੇ ਕਬਜ਼ੇ ਵਾਲੇ ਤੁਹਾਨੂੰ ਲੱਗਦਾ ਹੈ ਕਿ ਕਿ ਸਰਕਾਰ ਨੈਸ਼ਨਲ ਹਾਈਵੇ ਪ੍ਰੋਜੈਕਟ ਅਮਲ ਨਹੀਂ ਲਿਆ ਰਹੀ ਜਾਂ ਕਿਸਾਨਾਂ ਦਾ ਰੋਸ ਹੈ ਕਿ ਸਹੀ ਮੁਆਵਜ਼ਾ ਨਹੀਂ ਮਿਲ ਰਿਹਾ ਉਹਨਾਂ ਨੂੰ ਦੇਖੋ ਸਰਕਾਰ ਜੋ ਸਾਡੇ ਕਿਸਾਨਾਂ ਦਾ ਰੋਸ ਹੈ ਉਹ ਬਿਲਕੁਲ ਸਹੀ ਹੈ ਸਰਕਾਰ ਉਹਨਾਂ ਨੂੰ ਬੰਦ ਦਾ ਮੁਆਵਜ਼ਾ ਦੇਵੇ ਕਿ ਉਹਨਾਂ ਦੀ ਜ਼ਮੀਨ ਐਕਵਾਇਰ ਕਰ ਲੇ ਪਰ ਜੇ ਦੇ ਨਹੀਂ ਦਿਉਗੀ ਔਰ ਇੰਨਾ ਤੱਕਾ ਕਰੂਗੀ ਇਹ ਭਾਜਪਾ ਸਰਕਾਰ ਦੀ ਹਿਸਟਰੀ ਹੈ ਅੱਜ ਵੀ ਉਹ ਹੀ ਰਿਪੀਟ ਕਰ ਰਹੇ ਨੇ ਥੈਂਕ ਯੂ ਵੈਰੀ ਮਚ ਕਮਰਾ ਮੋਟਲ ਬਹੁਤ ਜਿਆਦਾ ਚਲੋ ਚਲੋ ਬਹੁਤ ਹੋ ਰਿਹਾ ਹੈਗਾ ਦੇਖੋ ਇਸ ਤਰ੍ਹਾਂ ਦੇ ਬੰਦੇ ਨੂੰ ਜਿਹਨੂੰ ਪਤਾ ਹੀ ਨਹੀਂ ਮੈਂ ਬੋਲ ਕੀ ਰਿਹਾ ਤੁਸੀਂ ਮੈਨੂੰ ਉਹਦੇ ਬਾਰੇ ਤਾਂ ਨਾ ਹੀ ਸਵਾਲ ਪੁੱਛੋ ਕੰਗਨਾ ਭੈਣ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਉਹ ਕਿਸ ਤਰ੍ਹਾਂ ਦੇ ਬਿਆਨ ਦਿੰਦੇ ਐ ਔਰ ਬੜੇ ਸ਼ਰਮਨਾਕ ਬਿਆਨ ਦਿੰਦੇ ਐ ਨਾ ਉਹਨਾਂ ਨੂੰ ਪੰਜਾਬ ਬਾਰੇ ਕੁਝ ਔਰ ਜੋ ਉਹਨਾਂ ਨੇ ਪਿਛਲੇ ਦਿਨੀ ਬਿਆਨ ਦਿੱਤੇ ਜੋ ਸਾਡੇ ਕਿਸਾਨੀ ਮੋਰਚੇ ਬਾਰੇ ਉਹਨਾਂ ਨੇ ਇੰਨਾ ਭੱਦਾ ਬਿਆਨ ਦਿੱਤਾ ਕਿ ਉੱਥੇ ਰੇਪਸ ਹੋਇਆ ਕਰਦੇ ਸਨ ਮੈਂ ਮਤਲਬ ਬੜਾ ਸ਼ਰਮਨਾਕ ਬਿਆਨ ਦਿੱਤਾ ਮੈਂ ਤਾਂ ਇਹੀ ਬੇਨਤੀ ਕਰੂੰਗੀ ਕੰਗਨਾਰ ਰਣੋਤ ਨੂੰ ਕਿ ਜਦੋਂ ਕਿਸੇ ਚੀਜ਼ ਦਾ ਪਤਾ ਨਹੀਂ ਹੁੰਦਾ ਪਲੀਜ਼ ਬੋਲਿਆ ਨਾ ਕਰੋ ਕਿਉਂਕਿ ਇਹਦੇ ਨਾਲ ਮਤਲਬ ਉਹਨਾਂ ਦੀ ਬੇਵਕੂਫੀ ਝਲਕਦੀ ਹੈ ਇਹਨਾਂ ਦੇ ਇੰਨਾ ਬਿਆਨਾਂ ਤੋਂ